ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਘਰ ਪਰਿਵਾਰ ਠੀਕ ਆ ਵੀ ਸਾਰੇ ਵੀਰਾਂ ਦਾ? ਕਬੂਤਰ ਕਬੂਤਰ ਸੈੱਟ ਹੈ। ਚਲੋ ਭਾਈ ਉੱਠੀਏ ਤੇ ਹੋਈਏ ਕਬੂਤਰਾਂ ਦੇ ਦਾਲੇ, ਦੇਖੀਏ ਕੀ ਬਣਦਾ। ਲਓ ਜੀ, ਖੋਲੀਏ ਖੁੱਡੇ, ਲੈ ਕੇ ਬਾਬੇ ਦਾ ਨਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਬਾਬਾ ਕਰ ਕਿਰਪਾ, ਕਬੂਤਰ ਸਾਰੇ ਕਰਦੇ ਵਿਹਲੇ। ਲਓ ਜੀ, ਸਭ ਤੋਂ ਪਹਿਲਾਂ ਕਬੂਤਰ ਉਡਾਈਏ ਆਪਾਂ ਰੱਤਾ ਆਪਣਾ ਗੁਲਾਬੀ ਬਗਲ ਵਾਲਾ, ਖੱਬੀ ਗੁਲਾਬੀ ਬਗਲ ਰੱਤਾ ਬਈ। ਇੱਕ ਇਹ ਕਬੂਤਰੀ ਵਿਹਲੀ ਹੈ ਖੱਬੀ ਗੁਲਾਬੀ ਬਗਲ ਵਾਲੀ, ਠੀਕ ਹੈ, ਇਹਨੂੰ ਵੀ ਛੱਡ ਦਈਏ। ਲਓ ਜੀ, ਇੱਕ ਇਹ ਕਬੂਤਰੀ ਵਿਹਲੀ ਹੈ ਝਾਲਰ ਬਗਲ ਤੇ ਟੌਰੀ ਵਾਲੀ। ਖੰਡ ਬੈਠੀ ਨਾ ਕਿਤੇ ਵੀ ਦੱਸਦਾ, ਉੱਡ ਜਾ ਉੱਡ ਜਾ, ਹਾਂ ਹਾਂ ਚੱਲ ਚੱਲ, ਕੇਰਾ ਇਹਨੂੰ ਗੇੜਾ ਬਣ ਜੇ ਫੇਰ ਨਹੀਂ ਦੱਬਦੀ ਇਹ। ਤੇ ਦੋਵੇਂ ਪਾਣੀ ਵਾਲੇ ਕਬੂਤਰ ਵੀ ਛੱਡੀਏ ਬਈ। ਆਹ ਕਬੂਤਰੀ ਹਰੀ ਕਾਂਤ ਲਈ ਜਿਹੜੀ ਹਨਾ ਬੰਗੀ ਛੱਡੀ ਸੀ, ਉਹ ਦੋ ਪਹਿਲੀ ਉਡਾਈ ਹੈ ਘਰੇ ਇਹਦੀ, ਤੇ ਇਹਨੂੰ ਦੇਵਾਂਗੇ ਆਪਾਂ ਪੰਜ ਐਮ ਐਲ ਪਾਣੀ ਸਿਰਫ। ਤੇ ਆਹ ਕਬੂਤਰ ਦੇ ਗੇੜੇ ਆ ਬਈ ਖੱਬੇ ਹਰੇ ਟੂਸੇ ਵਾਲੇ ਜਿਹੜਾ ਝੁੰਬੇ ਛੱਡਿਆ ਸੀ, ਇਹਨੂੰ ਦੇਵਾਂਗੇ ਤੀਹ ਐਮ ਐਲ ਪਾਣੀ ਆਪਾਂ। ਲਓ ਜੀ, ਮਾਰੀ ਓਲਾ ਪਹਿਲਾਂ ਤਾਂ ਖੱਬੀ ਹਰੀ ਕਾਂਤ ਵਾਲੀ ਦਾ ਪੰਜ ਐਮ ਐਲ ਪਾਣੀ ਦੇਦਾ ਸੀ ਇਹਨੂੰ ਆਪਾਂ। ਚੱਲ ਖੰਡ ਚੱਲ, ਆ ਗਈ ਘਰ ਦੀ ਪਛਾਣ। ਹਜੇ ਤਾਂ ਦੇਖੂਗੀ ਫੇਰ ਪਤਾ ਲੱਗੂਗਾ ਵੀ ਹੁਣ ਸਹੀ ਟਿਕਾਣੇ ਤੇ ਆ ਮੈਂ। ਤੇ ਟੂਸੇ ਵਾਲਾ ਵੀ ਛੱਡ ਦੇ ਇੱਕ ਮਿੰਟ, ਇਹਨੂੰ ਤੀਹ ਐਮ ਐਲ ਦਿੱਤਾ ਸੀਗਾ।
ਕੋਠੇ ਕੋਠੇ ਤੇ ਖੜੇ ਸੀਗੇ ਕਬੂਤਰਾਂ ਦੀ ਛਾਂ ਹੀ ਪੈਂਦੀ।
ਕਿਵੇਂ ਓਏ?
ਖੁੱਲਾ ਹੀ ਲਾਵਾ ਕੋਈ ਜਦੋਂ
ਕਦੋਂ ਮੈਂ ਮੈਂ ਕਿਵੇਂ ਹੁਲਾ
ਕਬੂਤਰੀ ਕਬੂਤਰ ਤਾਂ ਤਾਂ ਦੀਂਦੇ ਇੱਥੇ।
ਤੇ ਲਗਭਗ ਬਈ ਕਬੂਤਰ ਛੱਡਿਆ ਆਪਾਂ ਓਨਲੀ ਤਿੰਨ ਦੇ ਦੋ ਪੰਜ ਕਬੂਤਰ ਛੱਡਿਆ ਸਿਰਫ, ਉਹਨਾਂ ਚੋਂ ਦੋ ਪਾਣੀ ਤੇ ਕਬੂਤਰ ਮੰਨ ਕੇ ਚੱਲੋ, ਪਾਣੀ ਤੇ ਰੱਖ ਲਓ ਜਾਂ ਕਿਵੇਂ ਰੱਖ ਲਓ, ਉਹ ਦੋਵੇਂ ਅੱਡ ਹੀ ਫਿਰਦੇ ਆ ਪਤੰਦਰ ਰਲੇ। ਕਾਂਤ ਵਾਲੀ ਤੇ ਟੂਸੇ ਵਾਲਾ ਦੇਖੋ, ਆਹ ਕਾਂਤ ਵਾਲੀ ਫਿਰਦੀ ਆ ਠੱਪੇ ਮਾਰਦੀ, ਪਿੱਛੇ ਟੂਸੇ ਵਾਲਾ ਆਉਂਦਾ। ਤੇ ਥੱਲੇ ਜਿਹੜੇ ਥੱਲੜੇ ਤਿੰਨੇ ਆ ਨਵੇਂ ਆ, ਤਾਂ ਹਾਲੇ ਜਿਹੜੇ ਉਸਨੂੰ ਪਤਾ ਹੀ ਆ ਤਾਂ ਪੁਰਾਣੇ ਓਲਡ ਜੰਗ, ਉਹ ਭੈਣ ਨੂੰ ਕਿੱਧਰ ਟੱਪ ਗਏ। ਮੋਟਰਸਾਈਕਲ ਲੈ ਕੇ, ਮੋਟਰਸਾਈਕਲ ਦਾ ਮੈਨੂੰ ਚਾਹੀਦਾ ਸੀ। ਤੇ ਦੋਵੇਂ ਲੈ ਕੇ ਵੀ ਆਪਣੀ ਕੋਠੀ ਤੇ ਬੈਠੇ ਆ। ਹੁਣ ਆਪਾਂ ਨੂੰ ਨਹੀਂ ਪਤਾ ਵੀ ਰਾਤ ਵੀ ਉੱਥੇ ਹੀ ਹੋਣਗੇ ਹਨਾ ਜਾਂ ਕਿਵੇਂ ਕੁਛ, ਚਲ ਕੋਈ ਗੱਲ ਨਹੀਂ। ਭੱਜਿਆ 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 ਓਏ ਭੱਜਿਆ ਭੱਜਿਆ ਭੱਜਿਆ, ਆ ਜਾ ਆ ਜਾ ਆ ਜਾ। ਹੋਰ ਫਿਰ ਹੈਲੋ ਕਰ ਪਹਿਲਾਂ ਤਾਂ, ਕਿੱਥੇ ਜਾਣਾ ਫਿਰ?
ਹੈਲੋ। ਮੈਂ ਭੂਆ ਨੂੰ ਸਕੂਲ ਛੱਡਣ।
ਆਇਆ ਫਿਰ ਚੱਲ ਕੇ ਚਲੋ। ਤੇ ਇੱਕ ਕਬੂਤਰ ਹੋਰ ਛੱਡ ਦਈਏ ਬਈ, ਹਰੇ ਟੂਸੇ ਟੌਰੀ ਵਾਲਾ, ਇਹ ਵੀ ਵਿਹਲਾ ਹੋ ਗਿਆ ਸੀਗਾ, ਥੋੜਾ ਜਿਹਾ ਲੇਟ ਛੱਡਿਆ, ਚਲੋ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਇੱਕ ਕਬੂਤਰੀ ਬੈਠ ਗਈ ਵੀ ਆਪਣੀ ਖੱਬੀ ਗੁਲਾਬੀ ਬਗਲ ਵਾਲੀ ਨਵਿਆਂ ਚੋਂ, ਉਹ ਵੀ ਪਾਸੇ ਬੈਠੀ ਹੈਗੀ, ਤੁਹਾਨੂੰ ਦਿਖਾ ਦਿਖਾਈ ਦਿੰਦਾ ਮੈਂ। ਨਾਲੇ ਇੱਧਰ ਆ ਕਬੂਤਰ ਪਾਤੇ ਆਪਾਂ ਆਪਣੇ ਬਦਾਮਾਂ ਵਾਲੇ, ਮਤਲਬ ਵਾਰੀਆਂ ਵਾਲੇ ਕਬੂਤਰ ਪਿੰਜਰੇ ਛੱਡ ਤੇ ਮੈਂ ਬਿੱਠਾ ਮੁੱਠਾ ਚੈੱਕ ਕਰਕੇ। ਹਾਂ ਬੈਠੀ ਬਈ ਮੇਰੇ ਹਿਸਾਬ ਨਾਲ ਤਾਂ ਸ਼ਾਇਦ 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 ਉਹੀ ਹੋਵੇ। ਇੱਕ ਹੋਰ ਬਹਿ ਗਈ ਕਿ ਇੱਕ ਹੋਰ ਬੈਠ ਗਈ ਬਈ ਆ ਕੇ, ਇਹ ਮੈਨੂੰ ਲੱਗਦਾ ਬਗਲ ਝਾਲਰ ਤੇ ਟੌਰੀ ਵਾਲੀ ਸ਼ਾਹ ਆਖੀ ਆ। ਤੇ ਰੱਤਾ ਵੀ ਆ ਗਿਆ ਆਪਣਾ ਬਈ ਖੱਬੀ ਗੁਲਾਬੀ ਬਗਲ ਵਾਲਾ, ਅੱਠ ਵੱਜ ਕੇ ਸੰਤਾਲੀ ਮਿੰਟਾਂ ਤੇ। ਕਰਤੀ ਆ ਬਦਾਮਾਂ ਦੀ ਕਟਾਈ ਸ਼ੁਰੂ ਸਵੇਰੇ ਸਵੇਰੇ ਹੀ। ਕੁਛ ਨੂੰ ਪਤਾ ਫਿਰ ਜਾਨਵਰਾਂ 'ਚ ਆਪਣੇ ਇੱਕ ਤੋਂ ਹੀ ਬਾਹਲੀ ਦਿੱਕਤ ਆ, ਵਿਹਲੇ ਨਹੀਂ ਹੁੰਦੇ, ਫਿਰ ਇਹਨੂੰ ਬਹਾਨਾ ਮਿਲ ਜਾਂਦਾ ਵੀ ਲੇਟ ਦਾਣੇ ਪਾਏ ਹੈਗੇ। ਚਲੋ ਰੱਖ ਕੇ ਪਹਿਲਾਂ ਦੋ ਮੇਨ ਕਬੂਤਰਾਂ ਨੂੰ ਇੱਕ ਕਬੂਤਰੀ ਦੇ ਕੱਲ ਨੂੰ ਗੇੜੇ ਆ ਬਈ ਆਹ ਹਰੇ ਘੰਡ ਵਾਲੀ ਦੇ ਹਨਾ, ਬਾਰਾਂ ਵਾਲੀ ਬਾਜੀ ਇਹਦੀ ਕੈਂਸਲ ਕਰਤੀ ਆਪਾਂ ਯਾਰ, ਥੋੜਾ ਸੈੱਟ ਨਹੀਂ ਸੀਗਾ ਕੰਮ, ਤਾਂ ਕਰਕੇ ਵੀ ਆਪਾਂ ਐ ਉਹ ਉਹ ਕੰਮ ਨਹੀਂ ਯਾਰ, ਮਾੜ ਕੇ ਚੱਲ ਵੀ ਟਿਕਾ ਕੇ ਛੱਡਾਂਗੇ ਜਾਨਵਰ ਹਨਾ, ਆਪਾਂ ਨੂੰ ਕਾਹਦੀ ਕਾਹਲ ਆ ਬਈ ਕਿ ਨਹੀਂ। ਇੱਕ ਮਿੰਟ, ਇਧਰੋਂ ਇਹਨੂੰ ਚੱਕ ਲਗੇ, ਛੱਡ ਦਗੇ ਇਹਦੇ 'ਚ ਤੇ ਇਹਨਾਂ ਨੂੰ ਰੱਖਦੇ ਬਦਾਮ। ਆਇਆ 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 ਪੁੱਤ, ਆਇਆ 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 ਖੰਡ। ਲਓ ਜੀ, ਨੇ ਖਾ ਲੈਣਗਾ। ਕਰੀ ਜਾਂਦੇ ਜਾਨਵਰ ਅੰਦਰ, ਰੱਤਾ ਤਾਂ ਕਰਤਾ ਲਗਭਗ ਹਨਾ, ਹੋ ਜੂ ਅੰਦਰ ਤਾਂ ਖੁੱਡੇ ਦੀ ਬਾਰੀ ਤੇ ਬਹਿ ਗਿਆ। ਦੂਜੀ ਕਬੂਤਰੀ ਇੱਧਰ ਆ ਕੇ ਬੈਠ ਗਈ, ਉਹਨੇ ਆਪਾਂ ਬੈਠ ਖੋਲ ਕੇ, ਲਾਈਟਸ ਆਰ ਆਫ। ਤੇ ਆ ਬੱਚਾ ਵੀ ਨੇ ਛੱਡ ਦੇ ਯਾਰ, ਕੋਈ ਲੈ ਕੇ ਤਾਂ ਗਿਆ ਨਹੀਂ ਜਿਹੜਾ ਫੜਿਆ ਸੀਗਾ। ਇੱਧਰ ਰੱਖੀ ਹੈ ਬਈ ਦੋ ਹੋਰ ਕਬੂਤਰਾਂ ਨੂੰ ਬਦਾਮ, ਇੱਕ ਤਾਂ ਕਾਲੀ ਚੀਨੀ ਸੱਜੀ ਗੁਲਾਬੀ ਕਾਂਤ ਵਾਲੀ। ਆਇਆ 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 ਖੰਡ। ਇੱਕ ਰੱਖਦੇ ਖੱਬੇ ਗੁਲਾਬੀ ਟੂਸੇ ਵਾਲੇ ਨੂੰ। ਆਇਆ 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 ਪੁੱਤ। ਤੇ ਇਹਨਾਂ ਨੂੰ ਵੀ ਰੱਖ ਦੇ ਬਦਾਮ ਦੋ ਹੋਰ ਕਬੂਤਰਾਂ ਨੂੰ, ਇੱਕ ਤਾਂ ਟੂਸੇ ਡੰਡੇ ਵਾਲੀ ਟੀਰੀ। ਆਇਆ ਆਇਆ ਆਇਆ। ਇੱਕ ਹੋ ਗਈ ਕੱਲੇ ਗੁਲਾਬੀ ਟੂਸੇ ਵਾਲੀ ਟੀਰੀ। ਆਇਆ ਆਇਆ ਆਇਆ। ਤੇ ਉਹਨੇ ਆਪਾਂ ਬਦਾਮ ਹੋਰ ਕਟਵਾ ਲਿਆ ਅੱਗੇ ਦਵਣੀ ਤੋਂ, ਟਰੇਆਂ ਲੈ ਜਾਈਏ ਬਸ ਇੱਥੋਂ, ਮੈਂ ਐਂ ਟਰੇਆਂ ਲੈ ਜਾਂਦਾ। ਤੇ ਸਾਹਮਣੇ ਦਵਣੀ ਤੇ ਚੋਬਰ ਬੈਠੇ ਆ, ਉਹ ਬਦਾਮ ਕੱਟ ਕੇ ਪਾ ਦਿੰਦੇ ਆ, ਮੰਦਰ ਲੈ ਕੇ ਰੱਖ ਦਿੰਦੇ। ਤੇ ਇੱਧਰ ਇਹ ਕਬੂਤਰਾਂ ਨੂੰ ਵੀ ਰੱਖ ਦਿਆ, ਇੱਕ ਤਾਂ ਆਪਣੀ ਭੂਤ ਨੂੰ ਤੇ ਦੂਜੀ ਹਰੀ ਗੁਲਾਬੀ ਬਗਲ ਨੂੰ। ਆਇਆ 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 ਖੰਡ। ਇਧਰੋਂ ਇਹਦੀ ਟਰੇ ਵੀ ਚੱਕ ਲਈ ਆਪਾਂ ਤੇ ਇਹਨੂੰ ਵੀ ਰੱਖ ਦਈਏ ਬਈ ਛੇ ਛੇ ਬਦਾਮ। ਆਇਆ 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 ਪੁੱਤ। ਲਓ ਜੀ, ਇਹਨੂੰ ਖਾਣ ਦਿਓ। ਲਓ ਬਈ, ਤੇ ਨਾਲ ਦੀ ਨਾਲ ਆਪਾਂ ਦਾਣੇ ਵੀ ਰੱਖ ਦੇ ਇਹਨਾਂ ਨੂੰ। ਛੇਤੀ ਛੇਤੀ ਯਾਰ ਸਾਰਾ ਕੰਮ ਨਿਬੇੜ ਗਏ, ਤਾਂ ਕਰਕੇ ਕੱਲ ਨੂੰ ਕਬੂਤਰ ਵਿਹਲੇ ਹੋਣ ਫਿਰ। ਆਇਓ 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 ਪੁੱਤ। ਲਓ ਜੀ, ਤੇ ਇੱਧਰ ਵੀ ਰੱਖ ਦਈਏ। ਆਇਓ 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 ਪੁੱਤ। ਤੇ ਇੱਧਰ ਆਪਣੀ ਟੂਸੇ ਡੰਡੇ ਵਾਲੀ ਨੂੰ ਤੇ ਬਈ ਦੋਵੇਂ ਟੂਸਿਆਂ ਨੂੰ ਇਹਨਾਂ ਨੂੰ ਵੀ ਰੱਖੀਏ ਬਦਾਮ। ਆਇਆ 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 ਖੰਡ ਕਾਲਾ। ਲਓ ਜੀ, ਓਕੇ ਹੋ ਗਈ ਰਿਪੋਰਟ। ਲਓ ਜੀ, ਇੱਧਰ ਇਹਨੂੰ ਵੀ ਸ਼ਾਖ ਨੂੰ ਵੀ ਰੱਖ ਦਿਓ ਬਦਾਮ, ਗੁਲਾਬੀ ਖੂੰਜੇ ਨੂੰ। ਆਇਆ ਆਇਆ ਆਇਆ। ਲਓ ਜੀ, ਗੁਲਾਬੀ ਘਾਂਡਲ ਨੂੰ ਵੀ ਰੱਖ ਦੇ। ਆਇਆ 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 ਪੁੱਤ। ਤੇ ਦਾਣਾ ਪਾਣੀ, ਮਤਲਬ ਦਾਣਾ ਪਾਣੀ ਕਹਿਣਾ ਭੁੱਲ ਕੇ, ਇੱਕ ਮਿੰਟ ਰੁਕਿਓ, ਖੜੇ ਬਾਬੇ। ਮਤਲਬ ਬਦਾਮ ਤੇ ਦਾਣੇ ਬਈ ਸਾਰੇ ਕਬੂਤਰਾਂ ਦੇ ਕਲੀਅਰ ਹੈ। ਇੱਕ ਮਿੰਟ, ਆ ਵੀ ਡੱਕ ਗਿਆ ਫੁੱਲ ਬਈ ਗੁਲਾਬੀ ਖੂੰਜੇ ਵਾਲਾ। ਵੈਸੇ ਇਹਨੂੰ ਵੱਧ ਹੀ ਚਕਾਤਾ, ਇਹਨਾਂ ਚਕਾਉਣਾ ਨਹੀਂ ਸੀਗਾ ਅੱਜ, ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਸਾਰੇ ਕਬੂਤਰ ਬਈ ਛੱਡਤੇ ਖੁੱਡਿਆਂ 'ਚ, ਤੇ ਖੁੱਡੇ ਬਿਲਕੁਲ ਸਾਫ਼ ਹੈ, ਆ ਦੇਖੋ। ਤੇ ਹਜੇ ਟਾਈਮ ਹੋਇਆ, ਖੁੱਡੇ ਵੇਖੋ, ਖੁੱਡੇ ਜਮਾਂ ਕਲੀਅਰ ਆ ਬਈ, ਖੁੱਡੇ 'ਚ ਇੱਕ ਵੀ ਦਾਣਾ ਨਹੀਂ ਹੈ ਨਹੀਂ ਕਿਤੇ ਵੀ, ਦੇਖਣ ਨੂੰ ਵੀ ਹੈ ਨਹੀਂਗਾ। ਤੇ ਮੰਨ ਕੇ ਚਲੋ ਵੀ ਟਾਈਮ ਹੋਇਆ ਹਜੇ ਗਿਆਰਾਂ ਵੱਜ ਕੇ ਦਸ ਮਿੰਟ ਹੋਇਆ ਮਸਾਂ। ਤੁਸੀਂ ਆਪ ਹਿਸਾਬ ਲਓ ਵੀ ਇੰਨੇ ਟਾਈਮ ਨਾਲ ਸਾਰਾ ਕੁਝ ਚੁਕਾ ਦਿੰਦੇ ਆ ਹਨਾ। ਹੁਣ ਉਮੀਦ ਆਈ ਹੈ ਵੀ ਕੱਲ ਨੂੰ ਵਿਹਲੇ ਹੋ ਜਾਣਗੇ ਆਪੇ ਟਾਈਮ ਨਾਲ। ਤੇ ਬਾਕੀ ਤਿੰਨ ਕਬੂਤਰ ਫਿਰਦੇ ਆ ਬਈ ਆਪਣੇ, ਇੱਕ ਗੇੜਿਆਂ ਵਾਲਾ ਫਿਰਦਾ, ਇੱਕ ਸੁੱਕਾ ਫਿਰਦਾ ਟੂਸੇ ਟੌਰੀ ਵਾਲਾ, ਹਰਾ ਟੂਸਾ ਹਰੀ ਟੌਰੀ, ਇੱਕ ਕਾਂਤ ਵਾਲੀ ਫਿਰਦੀ ਆ ਬਸ। ਆ ਜਾਂਦੇ ਤਿੰਨੇ।
ਆ ਫਿਰਦੇ ਉਹ ਠੱਪੇ ਮਾਰੀ ਜਾਂਦਾ ਟੂਸਿਆਂ ਵਾਲਾ ਤਾਂ। ਤੇ ਚਲੋ ਬਾਬੇ, ਅੱਜ ਮੈਂ ਟਾਈਮ ਨਾਲ ਵਿਹਲੇ ਹੋਏ ਆ ਤੇ ਬਈ ਘਰੇ ਆ ਕੇ ਮੈਂ ਰੋਟੀ ਰੋਟੀ ਖਾਇਆ ਵਾਂ। ਦੋ ਕਬੂਤਰ ਬੈਠ ਗਏ ਆਪਣੇ ਬਈ, ਇੱਕ ਤਾਂ ਹਰੀ ਕਾਂਤ ਵਾਲੀ ਬਹਿ ਗਈ ਤੇ ਇੱਕ ਹਰੇ ਟੂਸੇ ਤੇ ਟੌਰੀ ਵਾਲਾ, ਤੇ ਕੱਲਾ ਗੇੜਿਆਂ ਵਾਲਾ ਕਬੂਤਰ ਰਹਿ ਗਿਆ ਬਈ ਖੱਬੇ ਹਰੇ ਟੂਸੇ ਵਾਲਾ। ਤੇ ਆਪਾਂ ਰੋਟੀ ਰੋਟੀ ਖਾ ਜਾਂਦੀ ਤੇ ਗੇੜਿਆਂ ਵਾਲਾ ਕਬੂਤਰ ਵੀ ਬੈਠ ਗਿਆ ਹੈਗੇ। ਲਗਭਗ ਦੇਖਿਆ ਨੂੰ ਅਸੀਂ ਗਿਆਰਾਂ ਵੱਜ ਕੇ ਬਵੰਜਾ ਮਿੰਟਾਂ ਤੇ, ਤੇ ਗਿਆਰਾਂ ਵੱਜ ਕੇ ਪੰਜਾਹ ਮਿੰਟਾਂ ਤੇ ਬਹਿ ਗਿਆ ਹੋਣਾ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਆ ਰਿਹਾ ਬੈਠਾ। ਹਾਂ, ਕੀ ਹੋ ਗਿਆ ਹੈ? ਲੈ ਲੈ, ਆਇਆ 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 ਆਇਆ, ਲੈ ਗੁੜਕੀ ਜਾਂਦਾ ਪਤੰਦਰ। ਇਹਨੂੰ ਕਿਉਂ ਛੱਡਣ ਨੂੰ ਹਨਾ। ਚਲੋ ਕੋਈ ਨਾ, ਸੀ ਕੱਲਾ ਬਈ, ਕੋਈ ਦਿੱਕਤ ਵਾਲੀ ਗੱਲ ਨਹੀਂ, ਜਿੰਨਾ ਉੱਡ ਗਿਆ ਸਹੀ ਹੈ ਬਸ। ਤੇਰਾਂ ਨੂੰ ਛੱਡਣਾ ਫਾਈਨਲ ਹੀ ਇਹ। ਲੈ ਦੇਖੋ, ਲੈ ਉੱਡ ਕੇ ਆਇਆ, ਗੁੜਕੀ ਜਾਂਦਾ ਮੈਂ ਇਹਦਾ। ਤੇ ਜਿਹੜੇ ਕਬੂਤਰ ਪਹਿਲਾਂ ਬੈਠੇ ਸੀ ਬਈ, ਉਹਨਾਂ ਦਾ ਚੁੰਝਾ ਲਵਾ ਦੇ ਪਾਣੀ 'ਚ ਮਾੜਗਾ ਮਾੜਗਾ। ਆਇਆ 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 ਖੰਡ, ਹਰੇ ਟੂਸੇ ਟੌਰੀ ਵਾਲੀ ਖੰਡ ਹੈ ਇਹ, ਮਤਲਬ ਕਬੂਤਰ ਹੈ ਤਾਂ ਪਿਆਰ ਨਾਲ ਖੰਡ ਕਹਿੰਦੇ ਹੁੰਦੇ ਆ। ਤੇ ਉੱਤੇ ਆ ਗਈ ਆ ਹਰੀ ਕਾਂਤ ਵਾਲੀ। ਆਇਆ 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 ਪੁੱਤ। ਉਹ ਬਹੁਤਾ ਬਹੁਤਾ ਬਾਹਲਾ ਨਹੀਂ ਪੀਦਾ ਹੁੰਦਾ। ਲਓ ਜੀ, ਬਾਬੇ ਸਨੇਕ ਵੇਖ ਲਗੇ। ਮੈਂ ਕਿਹਾ ਓ ਮਾਈ ਗੋਡ, ਖਾ ਨਾ ਜਾਵੇ ਆਪਾਂ ਨੂੰ, ਇਹ ਬਾਹਲਾ ਡਬਲ ਹੈ ਤਾਂ।
ਸਨੇਕ ਤੇ ਖਾਜੂ ਖਾਧੀ।
ਨਹੀਂ ਖਾ।
ਇੱਕ ਮਿੰਟ, ਇੱਕ ਮਿੰਟ, ਹਟ ਜਾ, ਹਟ ਜਾ। ਇਹ ਤਾਂ ਪਾਣੀ ਪੂਣੀ ਪਾ ਰੱਖੇਗਾ ਬਾਬਾ ਠੰਡ ਵਾਸਤੇ।
ਠੰਡ ਵਾਸਤੇ, ਗਰਮੀ ਥੋੜੀ ਪੈ ਰਹੀ ਹੈ।
ਠੀਕ ਹੈ, ਗਰਮੀ ਬਹੁਤ ਆ ਨਾ। Oh my God baby, so very dangerous snake and you video ਬਣਾਈ ਮੇਰੀ, ਇਧਰੋਂ ਬਾਂਹ ਵੀ ਨਾ ਫੜ ਲਈ ਮੇਰੀ। ਚੱਲ ਕੋਈ ਨਾ, ਸਹੀ ਹੈ, ਸੈੱਟ।
ਉਹ ਨਾ।
ਕੋਬਰਾ ਵੀ ਹੈ ਨਾ ਇਹ?
ਕੋਬਰਾ ਜੀ, ਕੋਬਰਾ।
ਕੋਬਰਾ ਹੈ।
ਇਹ ਦੂਜਾ ਹਨਾ ਕੋਬਰਾ, ਦੋ ਤਿੰਨ ਤਰ੍ਹਾਂ ਦੇ ਹੁੰਦੇ ਆ
ਫਣੀ ਵਾਲਾ।
ਮੈਂ ਕਿਹਾ ਅੱਗੇ ਨੇੜੋ।
ਵੀ।
ਹਾਂ।
ਹੂੰ, ਇਹ ਤਾਂ ਹੈ। ਚੱਲ ਕੋਈ ਨਾ, ਓਕੇ ਰਿਪੋਰਟਾਂ ਮਗਰ ਹੋ ਕੇ ਬਣਾ ਮਾੜਾ ਜੀ ਵੀਡੀਓ ਇਹਦੀ ਬਣਾਉਣੀ ਆ।
ਬੜਾ ਕੰਮ ਹੈ। ਨਹੀਂ ਯਾਰ, ਧੱਕਾ।
ਬਾਬਾ ਦੇ ਬਾਬੇ ਦਾ ਨੇ ਬਸ ਬਹੁਤ ਆ ਭਰਾਵਾ।
ਦਾਣੇ ਦਾਣੇ ਪਾ ਦੇ ਬੁੰਡ ਖਾਈ
ਸੈੱਟ ਓਕੇ ਰਿਪੋਰਟਾਂ ਜੀ। ਠੀਕ ਹੈ ਜੀ।
ਕੰਮ ਜਿਹੜੇ ਮਰਜ਼ੀ ਕੰਮ ਲੈ ਜਾ। ਪਹਿਲਾਂ ਬੁੜੀਆਂ ਬੁੜੇ ਕਹਿੰਦੇ ਸੀ ਫਲਾਣੇ ਕਾ ਫਲਾਣੇ ਤੇਰੇ ਕੋਲੇ ਕੀ ਏ?
ਹੂੰ ਹੂੰ ਹੂੰ
ਕਾ ਗਿੱਦੜ ਸਿੰਗੀ ਫਲਾਣਾ, ਕਾ ਤੂੰ ਨਹੀਂ ਕੰਮ ਤੇਰੀ ਗਿੱਦੜ ਸਿੰਗੀ ਕੰਮ ਜਿੱਤਦੀ ਏ। ਇਹ ਯਾਰੀ ਮਿੱਤਰੀ ਦੀ ਗੱਲ ਏ ਭਰਾਵਾ, ਪਿਆਰ ਦੀ ਗੱਲ ਏ, ਮਹਿਮਾਂ ਦੀ ਗੱਲ ਏ।
ਠੀਕ।
ਔਰ ਇੱਥੇ ਕੀ ਦੇ ਜਾਣਾ ਤੇ ਕੀ ਲੈ ਜਾਣਾ, ਸਭ ਕੁਛ ਇੱਥੇ ਹੀ ਰਹਿਣਾ।
ਹੂੰ
ਨੰਗਾ ਹੈ ਤੇ ਨੰਗਾ ਜਾਣਾ ਹੈ। ਇੱਥੇ ਕੁਛ ਨਹੀਂ ਨਾਲ ਲੈ ਕੇ ਮਰ ਜਾਣਾ।
ਹੂੰ ਇਹ ਤਾਂ ਹੈ।
ਇਹ ਸਾਡੇ ਦਿੰਦੇ ਕਿ ਵਿਆਹਾਂ 'ਚ, ਇਹ ਕੁੜੀਆਂ ਦੇ ਦਾਵਾਂ 'ਚ ਦਿੰਦੇ ਗੇ।
ਠੀਕ ਹੈ। ਠੀਕ।
ਦਾਜ ਦੇ ਤੌਰ ਤੇ।
ਜੋੜਾ ਸੱਪ ਦਾ, ਸਰਾਲ ਦਾ, ਗਿੱਦੜ ਸਿੰਗੀ, ਮਣਕਾ, ਬਿੱਲੀ ਦੀ ਜੇਰ, ਉੱਲੂ ਦਾ ਪੰਜਾ, ਕਸਤੂਰੀ ਮੋਹਣੀ, ਦੋ ਬਗਲੀਆਂ, ਬੀਨ।
ਹੂੰ ਤੇ ਇੱਧਰ ਡੱਕਵਾਂ ਪਾਣੀ ਪਿਆ ਦੇ ਇਹਨਾਂ ਨੂੰ। ਆਇਆ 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 ਪੁੱਤ, ਆਇਆ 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 ਆਇਆ। ਥੋੜ੍ਹਾ ਹੀ ਪੀਊਗਾ ਮੈਨੂੰ ਪਤਾ, ਤੀਜੀ ਵਾਰੀ ਪਿਆ ਜਾਣਾ। ਹੂੰ, ਬਹੁਤ ਇਹਨਾਂ ਤਾਂ। ਹੁਣ ਕਾਂਤ ਵਾਲੇ ਨੂੰ ਵੀ ਪਿਆ ਦਈਏ। ਆਇਆ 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 ਖੰਡ। ਬਸ ਕਿੰਨਾ ਕੁ ਪੀਵੇਂਗੀ? ਬਹੁਤ ਹੈ, ਬਸ ਕਰ ਜਾ, ਬਸ ਕਰ ਜਾ ਖੰਡ। ਤੇ ਥੋੜ੍ਹਾ ਜਿਹਾ ਇਹਨੂੰ ਵੀ ਪਿਆ ਦਈਏ ਦੂਜੀ ਵਾਰੀ। ਆਇਆ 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 ਆਇਆ।
ਫਿਰ ਇਹਨਾਂ ਬਾਬਿਓ ਤੇ ਮੈਂ ਕਿਹਾ ਉਹਨੇ ਥਿਨਰ ਲੈ ਗਏ ਬਈ ਆਪਾਂ, ਤੇ ਜਿਹੜਾ ਕਬੂਤਰਾਂ ਦੇ ਰੰਗ ਲਾਉਣਾ ਪੰਜਾਂ ਦੇ, ਤੇ ਉਹਨਾਂ ਦੇ ਵੀ ਰੰਗ ਲਾ ਲਾਂਗੇ, ਕਿਉਂਕਿ ਤੁਹਾਨੂੰ ਪਤਾ ਵੀ ਵਿਹਲੇ ਹੀ ਆ, ਫਰੀ ਤਾਂ ਹੈਗੇ ਆ, ਤਾਂ ਕਰਕੇ। ਤੇ ਚੱਲ ਚੱਲ ਗਏ, ਲਿਆਂਦਾ ਥਿਨਰ ਹਨਾ, ਪਹਿਲਾਂ ਵਾਲੇ ਨਾਲ ਦੀ ਸੇਮ ਬੋਤਲ ਹੀ ਲਿਆਂਦੀ ਗੀ। ਥਿਨਰ ਐਕਸ ਸੱਠ, ਥਿਨਰ ਐਕਸ ਸੱਠ, ਸੌ ਦੀ ਬੋਤਲ ਆ ਬਈ ਲੀਟਰ, ਬਹੁਤ ਫਾਇਦਾ ਆ ਬੋਤਲ ਲਿਆ ਕਰੋ।
ਇਹ ਦੋ ਹਜ਼ਾਰ ਬਾਈ ਚ ਲਿਆ ਸੀ।
ਹਾਂ, ਕਬੂਤਰਾਂ ਦੇ ਰੰਗ ਲਾਉਣ ਵਾਲੀ ਆ ਬਈ ਆਹ ਥਿਨਰ, ਮਤਲਬ ਕਬੂਤਰਾਂ ਦੇ ਰੰਗ ਲਾਉਣ ਲਈ ਆਹ ਲਿਆ ਕਰੋ, ਬੈਸਟ ਹੈ। ਸੌ ਰੁਪਏ ਦਾ ਇੱਕ ਲੀਟਰ। ਚੱਕ ਲਿਆਂਦੀਆਂ ਦੋ ਕਬੂਤਰੀਆਂ ਤਾਂ ਬਈ ਜਿਨ੍ਹਾਂ ਦੇ ਰੰਗ ਲਾਉਣਾ। ਇੱਕ ਮਿੰਟ, ਇਹ ਹੈਗੀ ਕਾਲੀ ਚੀਨੀ, ਮਤਲਬ ਕਾਲਾ ਫੂੰਜਾ ਜਿਹਾ ਇਹਦਾ ਅੱਧਾ, ਤੇ ਛੋਟੇ ਦੀਆਂ ਗੁਲਾਬੀ ਬਗਲਾਂ ਹੁੰਦੀਆਂ ਸੀ, ਮਤਲਬ ਇਹ ਲੱਗੀ ਨਹੀਂ ਕਿ ਦੂਜੀਆਂ ਚਾਰੇ ਲੱਗੀਆਂ ਆਪਣੇ, ਤੇ ਇਹਦੀਆਂ ਦੋਵੇਂ ਗੁਲਾਬੀ ਬਗਲਾਂ ਕਰਦੇ ਆ, ਇਹਦੀਆਂ ਵੀ ਦੋਵੇਂ ਬਗਲਾਂ ਸੀ। ਲਓ ਜੀ, ਜਿਹੜੀ ਇੱਕ ਕਬੂਤਰੀ ਬਾਹਰ ਸੀ ਖੱਬੀ ਗੁਲਾਬੀ ਬਗਲ ਵਾਲੀ ਬਈ, ਜਦੋਂ ਮੱਚੀ ਢੂਈ ਉਹਦੀ ਹਨਾ, ਬਿਆਲੀ ਤਰਤਾਲੀ ਡਿਗਰੀ ਟੈਂਪਰੇਚਰ ਹੈ, ਇਹ ਵੀ ਆ ਗਈ ਛਤਰੀ ਤੇ, ਖੋਲ ਦੇ ਖੁੱਡਾ ਇਹਦੇ ਵਾਸਤੇ ਵੀ। ਆਇਆ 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 ਪੁੱਤ, ਵੇਖੋ ਦੀ ਹੁਣ ਇਹ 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 ਐ ਹੋ ਗਏ ਨਾ ਸਿਆਣੇ। ਤੇ ਹਰੇ ਟੂਸੇ ਨੂੰ ਬਦਾਮ ਰੱਖ ਦਈਏ ਬਈ, ਇਹਨੇ ਪਾਣੀ ਪੂਣੀ ਸਾਰਿਆਂ ਨੇ ਖਿੱਚ ਲਿਆ, ਬਾਕੀ ਦੂਜਿਆਂ ਦੇ ਦਮਣੀ ਕੱਟੀ ਜਾਂਦਾ ਹੈਗਾ, ਬਸ ਉਹਨਾਂ ਨੂੰ ਵੀ ਧਰ ਦਿਆਂਗੇ। ਆਇਆ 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 ਪੁੱਤ, ਆਇਆ ਆਇਆ। ਲਓ ਜੀ, ਤੇ ਹਰੀ ਕਾਂਤ ਨੂੰ ਵੀ ਰੱਖ ਦਈਏ। ਆਇਆ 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 ਆਇਆ। ਪਾਣੀ ਵੀ ਰੱਖਦੇ ਵਿੱਚ ਇਹਨੂੰ ਮੈਂ, ਇੱਕ ਮਿੰਟ। ਲਓ ਜੀ, ਇਹਨਾਂ ਨੂੰ ਖਾਣ ਦਿਓ। ਆਹ ਛੇ ਬਦਾਮ ਆਹ ਚੋਬਰ ਦੇ ਰਹੇਗੇ ਦਮਣੀ, ਇਹਦੇ ਵਾਸਤੇ ਵੀ ਕੱਟ ਦੇ ਵੀ। ਆਲੇ ਇਹਦੀ ਟਰੇ ਆ ਗਈ। ਹਰੇ ਟੂਸੇ ਟੌਰੀ ਨੂੰ ਵੀ ਰੱਖ ਦਈਏ ਬਦਾਮ, ਇਹੀ ਰਹਿ ਕੱਲਾ ਚੋਬਰ ਬਸ। ਆਇਆ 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 ਪੁੱਤ, ਆਇਆ ਆਇਆ ਆਇਆ, ਖਾਲਾ ਮਿੱਠੀ। ਪਾਣੀ ਵੀ ਰੱਖ ਦੇ ਇੱਕ ਮਿੰਟ, ਪਾਣੀ ਚੱਕ ਲਗੇ ਇਹਦਾ। ਹਾਂਜੀ ਬਾਬੇ, ਚੱਲਿਆ ਘਰ ਨੂੰ? ਓਕੇ ਓਕੇ, ਬਾਏ ਬਾਏ, ਕੋਈ ਨਾ। ਤੇ ਬਾਬੇ ਦੋ ਕਬੂਤਰਾਂ ਦਾ ਰੰਗ ਲਾਤਾ ਬਈ, ਇੱਕ ਦਾ ਕਰਤਾ ਗੁਲਾਬੀ ਕੱਛਾਂ, ਉਹ ਬੈਠੀ ਸਾਹਮਣੇ, ਤੇ ਇੱਕ ਯਾਰ ਕਿੱਧਰ ਗਈ ਭੈਣ ਨਹੀਂ ਯਾਰ ਦੀ, ਇੱਕ ਆ ਬੈਠੀ ਬਈ ਸਿਰ ਤੇ ਬੈਠੀ ਹੈ, ਇਹਦਾ ਕਰਤਾ ਗੁਲਾਬੀ ਬਗਲਾਂ। ਤੇ ਤਿੰਨ ਕਬੂਤਰਾਂ ਰਹਿ ਗਈਆਂ, ਉਹਨਾਂ ਦੇ ਆ ਕੇ ਲਾਵਾਂਗੇ। ਮਤਲਬ ਦਮਣੀ ਕਹਿੰਦਾ ਘਰੇ ਚਾਹ ਚੂਹ ਪੀ ਕੇ ਆਉਣੀ, ਰੋਟੀ ਰਾਟੀ ਖਾ ਕੇ ਆਉਣੀ ਹੈਗੀ। ਮੈਂ ਕਿਹਾ ਚੱਲ ਠੀਕ ਆ, ਤੂੰ ਵੀ ਖਾ ਪੀ ਆ, ਤੇ ਰਹਿ ਲਈ ਅੱਜ ਤਾਂ ਹਨਾ, ਵਿਹਲੇ ਹੀ ਆ, ਵਧੀਆ ਥੋੜਾ ਹੀ ਕੰਮ ਸੀਗਾ। ਲਓ ਜੀ, ਤੇ ਇੱਕ ਲਗਾ ਵੀ ਕਾਬੂ ਕਰ ਲਿਆ ਬਈ, ਮੇਰੇ ਹਿਸਾਬ ਨਾਲ ਉਹੀ ਆ ਜਿਹੜੇ ਕੱਲ ਫਿਰਦੇ ਸੀ ਹਨਾ, ਅਸੀਂ ਜਾਂਦੇ ਸੀਗੇ ਬਾਦਲ। ਠੀਕ ਹੈ, ਇੱਕ ਮਿੰਟ ਰੁਕੋ, ਪਹਿਲੇ ਇਹਨੂੰ ਛੱਡ ਦਿਆਂ ਮੈਂ। ਲਓ ਜੀ, ਇਹਨੂੰ ਛੱਡ ਦਈਏ। ਤੇ ਇੱਕ ਲਗਾ ਚੱਕ ਲੈਂਦਾ, ਕਰ ਲਿਆ ਕਾਬੂ ਆਪਾਂ। ਤੇ ਅਸੀਂ ਜਾਂਦੇ ਸੀ ਬਾਦਲ ਬਈ ਏਟੀਐਮ ਚੋਂ ਪੈਸੇ ਕਢਾਉਣ, ਇਹ ਰਾਹ 'ਚ ਨਾ ਪਾਣੀ ਡੁੱਲਿਆ ਬਈ ਸੜਕ ਤੇ, ਉੱਥੇ ਬੈਠਾ ਸੀਗਾ, ਪਾਣੀ ਪੀ ਜਾਂਦਾ ਸੀ ਧਿਆਇਆ। ਤੇ ਮੈਂ ਚੱਕ ਕੇ ਇਹਨੂੰ, ਮੈਂ ਚੱਲ ਪਹਿਲਾਂ ਬਲਜੀਤ ਨੂੰ ਆਖਿਆ ਘਰੇ ਚੱਲ, ਇਹਨੂੰ ਛੱਡ ਕੇ ਆ ਤੇ ਫੇਰ ਹੀ ਪੈਸੇ ਕਢਾ ਕੇ ਲਿਆਵਾਂਗੇ। ਓਹੋ ਹੋ ਬਾਬੇ, ਪੈਸੇ ਹੀ ਬੜੇ ਸਾਡੇ ਕੋਲ, ਕੀ ਕਰਕੇ ਸਿੱਧਾ ਦਸ ਦਸ ਹਜ਼ਾਰ ਤੇ ਮਾਰ ਲਿਆ। ਭਰ ਦੇ ਬਲਜੀਤ ਬਿਨ, ਕੋਈ ਗੱਲ ਨਹੀਂ, ਸਾਡੇ ਸਾਂਝੇ ਖਾਤੇ ਆ। ਚਾਲੀ ਚਾਲੀ ਇਕੱਠਾ ਹਜ਼ਾਰ ਕਢਾ ਕੇ ਅਸੀਂ ਐਂਟਰੀਆਂ ਭਰਨੀਆਂ ਸੀ। ਰਬੜਾਂ ਦਾ ਫਿਰ ਪੈਸੇ ਫਿਰ ਗੁੱਟੀਆਂ ਹੀ ਇੰਨੀਆਂ ਹੋ ਜਾਣਗੀਆਂ, ਆਪਾਂ ਨੂੰ ਰਬੜਾਂ ਵੀ ਵੱਧ ਲੈ ਕੇ ਆਏ ਸੀ ਉਸ ਹਿਸਾਬ ਤੇ। ਸਮਝਿਆ ਕਰੋ ਯਾਰ, ਫਿਰ ਸ਼ੁਰੂ ਤੋਂ ਰਿਚ ਬੰਦੇ ਸੀ ਆਏ ਸੀ, ਤੁਹਾਨੂੰ ਪਤਾ ਹੀ ਨਹੀਂ। ਉਹ ਯਾਰ ਬਾਹਲਾ ਟਾਈਮ ਜਾਂ ਨਹੀਂ ਲਾਈ ਜਾਂਦਾ ਤਾਂ ਯਾਰ, ਵੀਹ ਮਿੰਟਾਂ 'ਚ ਕੱਢਦਾ ਇਹ, ਇਹ ਹੱਥ ਨਹੀਂ ਜੋ ਜਿੰਨੇ ਪੈਸੇ ਕਢਾਉਣੇ ਆ ਫਿਰ। ਤੇ ਜਿਹੜੇ ਕਬੂਤਰ ਰਹਿੰਦੇ ਸੀ ਅੰਦਰ ਹਨਾ, ਛੱਡ ਦਗੇ ਵੀ ਖੁੱਡੇ 'ਚ। ਟੂਸੇ ਵਾਲਾ ਵੀ ਛੱਡਤਾ ਤੇ ਟੂਸੇ ਟੌਰੀ ਵਾਲਾ ਵੀ ਛੱਡਤਾ।
ਮੈਂ ਕਿਤੇ ਉਹਨੇ ਮੂਸੇ ਵਾਲਾ ਵੀ। ਫਾਈਟਰ ਜੱਟ ਮੇਰਾ ਪਿਆ।
ਨਹੀਂ ਨਹੀਂ, ਮੂਸੇ ਵਾਲਾ ਨਹੀਂ, ਟੂਸੇ ਵਾਲਾ। ਇਹ ਫਾਈਟਰ ਜੈਟ ਫਸਿਆ ਪਿਆ ਉਹ ਸਾਹਮਣੇ ਨੱਟ 'ਚ। ਇਹ ਬਸ ਇਹ ਚੋਂ ਬੰਦੇ ਹੀ ਮਸਾਂ ਬਚੇ ਤੁਸੀਂ ਇੰਨਾ ਭੱਜ ਕੁੱਤਰ ਕੇ, ਉਹ ਤਾਂ ਬਸ ਲੌਂਕ ਲੌਂਕ ਲੌਂਕਾ ਛੱਡ ਕੇ ਬਚ ਗਏ, ਨਹੀਂ ਮਰ ਜਾਂਦੇ। ਇਹਨਾਂ ਦੋ ਕਬੂਤਰ ਰਹਿ ਤੇ ਉਹਨਾਂ ਨੂੰ ਵੀ ਛੱਡ ਦਈਏ ਭਾਈ ਖੁੱਡੇ 'ਚ, ਠੀਕ ਹੈ। ਇੱਕ ਆਪਣੀ ਹਰੀ ਕਾਂਤ ਵਾਲੀ ਤੇ ਇੱਕ ਗੁਲਾਬੀ ਬਗਲ ਵਾਲੀ ਜਿਹੜੀ ਪਾਸੇ ਬਹਿ ਕੇ ਆਉਂਦੀ ਹੈ। ਲਓ, ਐਡਾ ਹੀ ਕੰਮ ਸੀ, ਹੁਣ ਰੰਗ ਲਾ ਲਏ, ਤਿੰਨ ਕਬੂਤਰਾਂ ਰਹਿ ਗਏ ਨੇ।
ਚੱਲਦਾ ਬਈ।
ਤੇ ਇਹ ਕਬੂਤਰੀ ਦੇ ਕਾਂ ਕਰਤੀਆਂ ਬਈ ਦੋਵੇਂ ਗੁਲਾਬੀ ਕਾਂਤਰਾਂ, ਠੀਕ ਹੈ। ਸ਼ਾਹ ਅੱਖੀ ਕਬੂਤਰੀ ਆ ਤੇ ਇਹ ਹਰੀ ਕਾਂਤ ਵਾਲੀ ਦੀ ਭੈਣ ਹੀ ਆ ਇਹ। ਤੇ ਕੋਈ ਚੱਕਰ ਨਹੀਂ ਕਰਾਂ, ਲਾਲ ਗੇੜਗਾ ਦੋ ਰਹਿ ਗਈਆਂ, ਫਿਰ ਬਾਅਦ ਚ ਇਕੱਠੀਆਂ ਦੀਆਂ ਇਕੱਠਿਆਂ ਦਾ ਰੰਗ ਵਿਖਾ ਦਾਂਗੇ ਤੁਹਾਨੂੰ ਖੁੱਡੇ 'ਚ ਹੀ। ਬਾਕੀ ਬੰਦੇ ਵੇਖੋ ਆ ਰੰਗ ਲਾਉਣ ਨੂੰ ਪੂਰਾ ਕੰਮ ਭਖਿਆ ਪਿਆ। ਤੇ ਆ ਮੁੰਡੇ ਨੇ ਵੀ ਦੋ ਪੱਠੇ ਲਿਆਂਦੇ ਆਪਦੀ ਘਰ ਦੀ ਨਸਲ, ਇਹਨੇ ਖੁਦ ਖੁਦ ਤਿਆਰ ਕੀਤੀ ਹੋਈ ਹੈ ਨਸਲ।
ਹੱਥ ਲਾ ਇੱਕ। ਰੰਬੀ ਜਾਂਦੀ ਇੱਥੇ।
ਆ ਵੇਖੋ, ਆ ਕਾਲਸਰੇ ਪਾਕਿਸਤਾਨ ਚ ਨਸਲ ਮਿਸ ਭਾਈ ਨੇ ਲੈ ਕੇ ਟੈੜੀ ਤੇ ਜੌਂਸਰੇ ਤੇ ਟੈੜੀ ਜੌਂਸਰੇ ਸਿਆਲਕੋਟੀ ਤੇ ਇੱਕ ਆਪਣਾ ਹੁੰਦੇ ਆ ਤੇ ਇੱਕ ਆਪਣਾ ਕਮੱਗਰ, ਤੇ ਤਿੰਨ ਚਾਰ ਨਸਲਾਂ ਬਲੱਡ ਪਾ ਕੇ ਨੇ ਆਹ ਆਪਦਾ ਬਲੱਡ ਤਿਆਰ ਕੀਤਾ ਹੈ।
ਟੈਡੀ ਆਂਦੇ ਹੁੰਦੇ ਨਾ। ਮੱਗਰ ਵੱਖੀ ਬਾੜ।
ਇੱਕ ਭਾਪੇ ਵਾਲੇ ਹੈਗੇ ਉਹ ਵੀ ਸੱਚੀ।
ਪਾਪਾ ਕਿਹੜਾ
ਉਹ ਨਾ ਕੋਈ ਕਮਲੇ ਭੈਣ ਹੋਰ ਹੀ ਮੈਂਟਲ ਜਾਂ ਮਰਿਆ ਹੈ ਹਨਾ।
ਤੂੰ ਵੱਡੇ ਵਾਂਗੂ ਸਿਰ ਮਾਰੀ ਜਾਂਦਾ, ਵੱਡੇ ਵਾਂਗੂ ਸਿਰ ਮਾਰੀ ਜਾਂਦਾ।
ਨਹੀਂ ਜੀ, ਮੈਂ ਬਾਬਾ ਬਣੂੰਗਾ ਹੋਰ ਥੋੜੇ ਟਾਈਮ ਤੱਕ। ਮੈਂ ਬਾਬਾ ਬਣਨਾ ਆਪਾਂ, ਕੋਈ ਧਾਗਾ ਤਵੀਤ ਕਰਾਉਣਾ ਹੋਏ ਕੋਈ ਚੀਜ਼ ਦਾ ਆਇਆ ਕਰੋ ਆਪਣੇ ਕੋਲ, ਠੀਕ ਹੈ।
ਮੈਂ ਵੀ ਮੈਂ ਵੀ ਬਾਬਾ ਬਣ ਜਾ।
ਬੀਬੀਆਂ ਨੂੰ ਖੁੱਲਾ ਹੱਥ ਆ ਪਹਿਲੇ ਤਾਂ ਨੰਬਰ ਆ। ਚੱਲ ਲਾ ਰੰਗ ਲਾ।
ਉਂਝਾ ਕਰਦੇ ਨੇ।
ਹਾਂ, ਓਕੇ ਆ ਬਈ, ਕਰਾਂ ਲਾਲ ਗਏ ਪੂੰਝਾ ਕਰਦੇ ਆ ਇਹਦਾ, ਫਿਰ ਦਿਖਾਉਣੇ ਤੁਹਾਨੂੰ।
ਓਏ ਆਹ ਲਿਬੜੂ ਆ, ਓਏ ਆਹ ਲਿਬੜੂ ਆ ਲਿਬੜੂ।
ਓਏ ਹਾਂ।
ਫੇਰ ਮਾਰ ਫੂਕ।
ਦੇਖੋ ਇਹਦੇ। ਲਓ ਜੀ, ਤੇ ਇਹ ਕਬੂਤਰੀ ਦੇ ਰੰਗ ਕਰੀ ਜਾਂਦੇ ਆ ਖੱਬਾ ਗੁਲਾਬੀ ਟੂਸਾ ਤੇ ਹਰੀ ਟੋਰੀ ਬਈ। ਇਧਰ ਵੱਡੀਆਂ ਕਬੂਤਰਾਂ ਨੂੰ ਤਾਂ ਐਂ ਰੱਖ ਦਈਏ। ਆਇਓ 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 ਖੰਡੋ, ਆਇਓ ਆਇਓ। ਤੇ ਇਧਰ ਕਬੂਤਰਾਂ ਨੂੰ ਵੀ ਰੱਖ ਦਈਏ ਵੀ ਦਾਣੇ। ਇੱਕ ਮਿੰਟ, ਬੜੇ ਕਬੂਤਰਾਂ ਨੂੰ। ਆਇਓ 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 ਪੁੱਤ। ਲਓ ਜੀ, ਤੇ ਵਾਟਰ ਵੀ ਪਾਤਾ ਬਈ ਕਬੂਤਰਾਂ ਨੂੰ ਵੀ ਤੇ ਕਬੂਤਰਾਂ ਨੂੰ ਵੀ। ਇਹਨਾਂ ਦਾ ਕੰਮ ਕਲੀਅਰ ਹੈ, ਇਹਨਾਂ ਨੂੰ ਲਾ ਦਈਏ ਲੋਕ। ਮੈਂ ਕਿਹਾ ਮਾੜੀ ਮੋਟੀ ਅੱਗ ਉਗ ਲਾ ਦਈਏ, ਖੜਕਾ ਦੜਕਾ ਕਰ ਦਈਏ, ਵਿਹਲੇ ਐ, ਖੜਕਾ ਕਰਨ ਦਾ ਟਾਈਮ ਹੈ। ਹਾਂ, ਇਹ ਤਾਂ ਮਾੜਾ ਮੋਟਾ ਜਿਹੜਾ ਬਚਿਆ ਬੁਚਿਆ ਸੀ ਉਹਨੂੰ ਲਾਈ ਅੱਗ ਹਨਾ। ਚਲ ਮੈਂ ਖੇਤ ਵੀ ਗੇੜਾ ਮਾਰਿਆ ਸੀ, ਮਾੜਾ ਮੋਟਾ ਕਿਸਾਨੀ ਨਾਲ ਜੁੜ ਕੇ ਰਹੀਏ ਆਪਾਂ। ਉਹ ਲਓ ਭਾਈ, ਖੜਦਾ ਖੜਦਾ ਭਾਈ, ਪਹਿਲਾਂ ਪਾਣੀ ਪੂਣੀ ਪਾ ਕੇ ਤੇਰੇ ਅਸਤਰ ਸ਼ਾਸਤਰ ਠੰਡੇ ਕਰ ਦਗੇ ਅੱਗ ਵਾਲੇ। ਲਓ ਵੇਖੋ ਭਾਈ ਅੱਗ ਦਾ ਕਮਾਲ, ਇਹਨੇ ਇਹਨੇ ਅੱਗ ਦਾ ਕਮਾਲ ਵੇਖੋ, ਇਹਨੇ ਕਿਵੇਂ ਪਰਾਲੀ ਬਚਾਈ।
ਛੇ ਛੇ ਗੇੜਾ ਕਰ ਸਕੂੰ।
ਦੇਖੋ ਕਿਹੜੀ ਤਗੜੀ ਚੀਜ਼ ਹੋ ਗਈ ਇਹਨਾਂ ਦੇ ਵੀ ਨਹੀਂ ਵੀ ਅੱਗ ਕਿਵੇਂ ਬਚਾ ਸਕਦੀ ਪਰਾਲੀ ਯਾਰ।
ਨਜਾਇਜ਼। ਪਤਾ ਹੀ ਨਹੀਂ ਕਿਵੇਂ ਮੱਚ ਜਾਂਦੀ ਹੈ।
ਇਹਦੇ ਵਿੱਚ ਵੱਟਾਂਗੇ ਇਹਨਾਂ ਨੂੰ ਲਾਉਣ ਲਈ ਹਨਾ, ਕਿਆ ਪੀ ਜਾਣਗੇ ਇਹ।
ਆਹ ਪਰੇ ਕੰਮ ਤੇ ਮੈਨੂੰ ਆਪੇ ਭੱਜੀ ਆਵੋ ਕਿਤਾ।
ਓ ਮਾਈ ਗੋਡ ਬਾਬਿਓ, ਉਹੀ ਕੰਮ ਹੋ ਗਿਆ ਜਿਹੜਾ ਇਹਨੂੰ ਮੈਂ ਆਖਿਆ ਸੀਗਾ। ਮੈਂ ਦੱਸਿਆ ਸੀ ਇਹਨੂੰ, ਮੈਂ ਕਿਹਾ ਬਈ ਹਨੇਰੀ ਚੜੀ ਆਉਂਦੀ ਐ, ਰਹਿਣ ਦੋ, ਇਹ ਗੱਲਾਂ 'ਚ ਕੋਈ ਦਮ ਨਹੀਂ। ਭੈਣ ਤੇ ਲਕੜੀ ਦੀ ਅੱਗ ਘੰਟ ਪੂਣ ਹਟ ਜੋ ਕਰਾਂ ਛੇੜੀ ਦੀ ਪਾਣੀ ਲੈ ਆ। ਆ ਦੇਖੋ ਨਾ, ਪੂਰਾ ਹੈਵੀ ਸੀਨ ਬਣਿਆ ਆ। ਮੈਨੂੰ ਫੋਨ ਆਇਆ ਸੀਗਾ ਆਪਣੇ ਮਿੱਤਰ ਦਾ, ਜਗਸੀਰ ਦਾ, ਕਾਲ ਜਰਨੈਲ ਦਾ। ਕਹਿੰਦਾ ਵੀ ਇਹ ਢਾਂਗਾਂ ਢੂੰਗਾਂ ਲੱਗੀਆਂ ਪੰਗਾ ਤਾਂ ਲਾ ਦੇ ਅੱਗੇ ਦੜਵੇ ਕੋਲ ਹਨੇਰੀ ਆਉਂਦੀ ਆ ਫੁੱਲ ਤਗੜੀ ਬਣੀ। ਮੈਂ ਇਹਨੂੰ ਦੱਸਿਆ ਵੀ ਬਈ ਹਨੇਰੀ ਫੁੱਲ ਤਗੜੀ ਆਊਗੀ ਹੋਰ ਪੰਜ ਦਸ ਮਿੰਟਾਂ ਨੂੰ। ਕਹਿੰਦੇ ਨਾ ਨਾ ਅੱਗ ਲਾ ਦੇ ਕਹਿੰਦੇ ਤੂੰ। ਮੈਂ ਫਿਰ ਲਾ ਦਿੰਨੇ ਆ। ਇੱਧਰ ਆਇਆ ਉਹ, ਇੱਕ ਮਿੰਟ, ਆ ਗਿਆ ਆ ਗਿਆ, ਮਾਰਤਾ ਪਾਣੀ ਪਾ ਦੇ। ਹੌਲੀ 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 ਪਾਣੀ ਪੂਣੀ ਪਾ ਕੇ ਬੁਝਾ ਦੇ ਬਾਪੂ। ਕੰਮ ਭੈੜਾ ਚੱਲ ਪਿਆ, ਤੁਹਾਨੂੰ ਦੱਸਿਆ ਸੀ ਹਨੇਰਾ ਆ ਗਿਆ ਫੁੱਲ ਦਾ।
Oh my God, oh my God ਬਾਬਿਓ, ਸੀਨ ਵੇਖੋ ਯਾਰ, ਹੋਰ ਗੱਲਾਂ ਨਾਲ ਗੱਲਾਂ। ਵਿਊ ਚੈੱਕ ਕਰੋ, ਭੈਣ ਚੋ ਅੱਗ ਲੱਗਦੀ ਆ, ਲੱਗ ਜੇ ਕੋਈ ਨਹੀਂ ਹੁੰਦਾ, ਵਿਊ ਵਿਊ ਨਾ ਹੋਵੇ ਬਸ ਨਾ, ਕੋਈ ਚੱਕਰ ਨਹੀਂ। ਸਾਰਾ ਸਫਰ ਦਾ ਕਵਰ ਕਰਤਾ ਆਪਾਂ। ਬਾਕੀ ਨੇੜੇ ਤੇੜੇ ਕਣਕ ਵੀ ਵੱਢੀ ਆ, ਤੂੜੀ ਵੀ ਬਣੀ ਆ, ਸਾਰਾ ਕੰਮ ਕਲੀਅਰ ਹੈ। ਸਾਰੀ ਅੱਗ ਬੁਝਾਤੀ, ਹੁਣ ਤੁਹਾਨੂੰ ਕਿਤੇ ਵੀ ਮਾੜੀ ਮੋਟੀ ਅੱਗ ਨਹੀਂ ਦੀਂਦੀ ਹੋਣੀ ਹਨਾ। ਆਹ ਦੇਖੋ ਲੈ, ਤੇ ਚਲੋ ਜੀ ਆਹ ਦੇਖੋ ਹੁਣ ਕਿਤੇ ਐਂ ਆਖੀ ਚਲੋ ਹਨਾ ਵੀ ਕੱਲ ਨੂੰ ਅੱਗ ਲੱਗ ਜੇ ਤੇ ਆਖੋ ਕਿਤੇ ਇਹ ਲਾਈ ਗਏ ਸੀਗਾ। ਵੇਖੋ ਐਨ ਜਮਾਂ ਅੰਧਕਾਰ ਕਾਇਮ ਹੋਇਆ ਪਿਆ, ਅੰਧੇਰਾ ਕਾਇਮ ਹੋ ਗਿਆ। ਚਾਰ ਚਫੇਰੇ ਦਿਖਾਦਾ, ਵੇਖੋ ਕਿਸੇ ਪਾਸੇ ਕੋਈ ਲਾਟ ਨਹੀਂ ਦੀਂਦੀ ਗੀ, ਸਿਰਫ ਇੱਕ ਲਾਟ ਤੇ ਉਹ ਜੰਡ ਕਰੀ ਫਿਰਦੀ ਹੈਗੀ, ਉਸ ਨੂੰ ਦਿਖਾ ਨਹੀਂ ਸਕਦੇ, ਉਹਨੂੰ ਵੇਖ ਕੇ ਅੰਨੇ ਹੋ ਜਾਓਗੇ। ਹਾਂਜੀ ਮੇਰੇ ਵੀਰੋ, ਤੇ ਇੱਧਰ ਬੈਠਕ ਵਾਲੇ ਕਬੂਤਰਾਂ ਨੂੰ ਵੀ ਰੱਖ ਦਈਏ ਬਈ ਦਾਣੇ। ਆਇਓ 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 ਪੁੱਤ। ਤੇ ਪਾਣੀ ਇਹਨਾਂ ਕੋਲੇ ਪਿਆ ਬਈ ਉਹ ਤੇ ਓਕੇ ਆ ਬਈ। ਬਸ ਵਲੌਗ ਦੀ ਕਰ ਦਈਏ ਐਂਡਿੰਗ। ਪੱਖਾ ਇੱਧਰ ਮੈਂ ਲਾ ਰੱਖਿਆ ਥੋੜਾ ਜਿਹਾ, ਕੋਈ ਘੰਟਾ ਦੋ ਘੰਟੇ। ਵੈਸੇ ਤਾਂ ਅੱਜ ਮੰਨ ਕੇ ਚੱਲੋ ਵੀ ਹਵਾ ਚੱਲ ਪਈ ਸੀ, ਹਨੇਰੀ ਆ ਗਈ ਸੀ, ਤੇ ਉਦਾਂ ਦਾ ਕੋਈ ਸੀ ਨਹੀਂ, ਵਧੀਆ ਖੁੱਡਿਆਂ 'ਚ ਤਾਜ਼ਾ ਹਵਾ ਹੀ ਆ, ਪਰ ਫਿਰ ਵੀ ਮੈਂ ਚੱਲ ਦੋ ਚਾਰ ਘੰਟੇ ਲਾ ਦਈਏ ਇਹਨਾਂ ਵਾਸਤੇ, ਬਾਅਦ ਚ ਅੰਦਰ ਨੂੰ ਕਰ ਲਾਂਗੇ ਆਪਦੇ ਕੰਨੀ। ਬਾਕੀ ਹੁਣ ਜਦੋਂ ਜ਼ਿਆਦਾ ਗਰਮੀ ਹੋ ਜਾਂਦੀ ਹੈ ਨਾ, ਤੇ ਆਪਾਂ ਆਪਦਾ ਮੰਜਾ ਵੀ ਇੱਥੇ ਹੀ ਡਾਲਾਂਗੇ ਆਪ ਮੂਹਰੇ, ਤੇ ਨਾਲੇ ਆਪ ਨੂੰ ਹਵਾ ਹੀ ਜਾਊਗੀ, ਨਾਲੇ ਪਿੱਛੇ ਖੁੱਡਿਆਂ ਵਿੱਚ ਦੀ ਹਵਾ ਟੱਪੀ ਜਾਊਗੀ ਹਨਾ, ਸੌਖਾ ਹੋ ਜੂਗਾ ਇਹਦੇ ਨਾਲ। ਤੇ ਓਕੇ ਆ ਬਈ, ਬਸ ਠੀਕ ਹੈ। ਮੈਂ ਵੀ ਨਹਾ ਧੋਇਆ ਸੀ ਤਾਂ ਫਰੈਸ਼ ਹੋਇਆ ਸੀ, ਬਸ ਸੌਂਦੇ ਆ ਬਈ, ਬਾਹਲੀਆਂ ਗੱਲਾਂ ਬਾਤਾਂ ਨਹੀਂ। ਇਹ ਬਿਸਤਰਾ ਵਿਛਾ ਕੇ ਨਾ ਸਹੀ ਦੱਸਦਾ, ਇੰਨੀ ਕੁ ਜ਼ਿਆਦਾ ਨੀਂਦ ਆਉਂਦੀ ਨਾ, ਮੈਂ ਵੀਡੀਓ ਐਡਿਟ ਕਰਨ ਲੱਗ ਗਿਆ ਨਾ, ਠੀਕ ਹੈ, ਮੈਂ ਅੱਖਾਂ ਮੀਚ ਜਾਂਦੀਆਂ, ਮੈਨੂੰ ਪਤਾ ਹੀ ਨਹੀਂ ਲੱਗਦਾ, ਕਦੇ ਫੋਨ ਡਿੱਗ ਪੈਂਦਾ, ਕਦੇ ਕੁਛ। ਮੰਨ ਕੇ ਚਲੋ ਮੈਨੂੰ ਚਾਰ ਚਾਰ ਵਾਰੀ ਇੱਕ ਕਲਿੱਪ ਹੀ ਐਡਿਟ ਕਰੀ ਜਾਣਾ ਨੀਂਦ 'ਚ, ਮੈਂ ਵਾਰੀ ਬੰਦੇ ਫੇਰ ਮੋੜ ਕੇ ਉਹੀ ਲਾ ਲਈ, ਫੇਰ ਫੇਰ ਨੀਂਦ ਆ ਗਈ, ਫੇਰ ਉਹੀ ਲਾ ਲਈ, ਬੜਾ ਬੁਰਾ ਹਾਲ ਹੁੰਦਾ। ਕਦੇ ਕਦੇ ਤਾਂ ਕੇ ਮੈਂ ਰੱਖ ਦਿੰਦਾ ਵੀ ਯਾਰ ਤੜਕੇ ਕਰ ਲਾਂਗੇ, ਫਿਰ ਕਦੇ ਕਦੇ ਮੈਂ ਅੱਖਾਂ ਉੱਖਾਂ ਪਾਣੀ ਮਾਰ ਕੇ, ਮੂੰਹ ਹੱਥ ਧੋ ਕੇ, ਬੈਠ ਕੇ ਵੀਡੀਓ ਸਾਰੀ ਐਡਿਟ ਕਰਕੇ ਤਿਆਰ ਕਰਕੇ ਫੇਰ ਹੀ ਸੌਂਦਾ ਹੋਣਾ। ਮੈਨੂੰ ਐਂ ਹੁੰਦਾ ਵੀ ਅਗਲੇ ਦਿਨ ਫੇਰ ਨਹੀਂ ਟਾਈਮ ਲੱਗਣਾ, ਤੁਹਾਨੂੰ ਪਤਾ ਹੀ ਆ ਨਾ ਵੀ ਸਾਰਾ ਦਿਨ ਇੰਨੀ ਕੁੱਤੇ ਖਾਣੀ ਹੁੰਦੀ ਹੈ, ਭੈਣ ਨੇ ਇੱਕ ਬਹਿ ਗਿਆ, ਲਾ ਲਿਆ, ਡਾਤਾ ਤਾੜਤਾ, ਬਦਾਮ ਧਰਤੇ, ਦਾਣੇ ਧਰਤੇ, ਬਹੁਤ ਔਖਾ ਕੰਮ ਆ ਬਈ। ਆਪਦੇ ਥੋੜੇ ਕਢਾਇਆ ਕਰੋ, ਮੰਨ ਕੇ ਚੱਲ ਜੇ ਇਕੱਲਾ ਬੰਦਾ ਨਾ, ਇਕੱਲੇ ਬੰਦੇ ਨੂੰ ਵੀਹ ਕਬੂਤਰ ਵਾਧੂ ਆ, ਬਸ ਵੀਹ ਪੱਠੇ ਪੱਠੀਆਂ ਬਾਜੀ ਡਾਉਣ ਵਾਸਤੇ ਕਢਾ ਲਓ, ਇੰਨਾ ਦਾ ਪੰਗਾ ਨਾ ਲਓ। ਚਲੋ ਆਪ ਨੂੰ ਵੀ ਪਤਾ ਲੱਗ ਗਿਆ, ਹੁਣ ਗਾਂਹ ਤੋਂ ਬਸ ਥੋੜੇ ਜਿਹੇ ਕਢਾਇਆ ਕਰਾਂਗੇ ਜੇ ਵਧੀਆ ਰਿਹਾ ਸਿਸਟਮ। ਤੇ ਬਾਕੀ ਮੈਨੂੰ ਐਂ ਲੱਗਦਾ ਗਾਂਹ ਤੋਂ ਤਾਂ ਕਢਾਉਣ ਦੀ ਲੋੜ ਹੀ ਨਹੀਂ ਪੈਣੀ, ਕੀ ਪਤਾ ਕਿੱਥੇ ਹੋਵਾਂਗੇ ਕਿ ਨਹੀਂ। ਚਲੋ ਠੀਕ ਹੈ ਜੀ, ਕੱਲ ਨੂੰ ਮਿਲਦੇ ਹਾਂ, ਬਾਏ ਬਾਏ ਸਾਰੇ ਵੀਰਾਂ ਨੂੰ। ਬਾਰ ਬਾਰੀਆਂ ਚੜ੍ਹ ਕੇ ਸੁੱਤੇ ਪਏ ਆ ਬਈ, ਨੇਰੀ ਨੇ ਬੁਰਾ ਹਾਲ ਕਰਤਾ, ਲਾਈਟ ਵੀ ਗਈ। ਕੀ ਯਾਰ ਭੈਣ ਨਾ ਕਿੱਥੇ ਫਸੇ ਆ ਬਾਬੇ ਆਪਾਂ ਯਾਰ। ਚਲੋ ਕੋਈ ਨਾ ਬਈ, ਰਹਿਣਾ ਪਊਗਾ ਹੁਣ ਜਦੋਂ ਪੰਗਾ ਲੈਤਾ ਹੀ ਹੈ। ਜੀ ਤਾਂ ਮੇਰਾ ਵੀ ਕਰਦਾ ਘਰੇ ਜਾ ਕੇ ਪੈ ਭੈਣ ਕੂਲਰ ਕਰ ਰਿਹਾ, ਜਨਰੇਟਰ ਚੱਲੀ ਜਾਂਦਾ, ਉਹ ਨਜ਼ਾਰੇ ਬੰਨਣਗੇ, ਕੂਲਰ, ਏਸੀ, ਪੱਖਾ। ਚਲੋ ਕੋਈ ਨਾ, ਠੀਕ ਹੈ, ਜਿਵੇਂ ਚੱਲੀ ਜਾਂਦਾ ਕਰਨਾ ਪਊ ਐਡਜਸਟ। ਬਾਕੀ ਇੱਥੇ ਵੀ ਏਸੀ ਊਸੀ ਦੀ ਪ੍ਰਬੰਧ ਕਰਦੇ ਹਾਂ ਅਸੀਂ ਨਾ ਲਾਉਣ ਦਾ, ਤੇ ਕਨਵਰਟਰ ਵਗੈਰਾ ਜਾਂ ਕੋਈ ਜਨਰੇਟਰ ਦਾ ਹੱਲ ਕਰਦੇ ਹਾਂ, ਐ ਨਹੀਂ ਗੱਲ ਬਣਦੀ।